ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਪ੍ਰਭ ਮਿਟਾਵੋ ਸੋਗ। ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦਾ ਫਰਮਾਨ ਹੈ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਪ੍ਰਭ ਮਿਟਾਵੋ ਸੋਗ। ਸਤਿਗੁਰੂ ਜੀ ਪਾਸ ਬੇਨਤੀ ਹੈ ਕਿ ਸਤਿਗੁਰੂ ਜੀ ਆਪ ਜੀ ਕਿਰਪਾ ਨਿਧਾਨ ਹੋ, ਦਇਆ ਦੇ ਸਾਗਰ ਹੋ। ਸਤਿਗੁਰੂ ਜੀ ਕਿਰਪਾ ਕਰੋ, ਰੋਗੀਆਂ ਦੇ ਰੋਗ ਤੁਸੀਂ ਕੱਟਣ ਵਾਲੇ ਹੋ, ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਤੁਸੀਂ ਹੋ। ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੀ।
ਸਤਿਗੁਰ ਜੀ।
ਜੋ ਸਾਨੂੰ ਸਾਰਿਆਂ ਨੂੰ ਮਨ ਦੇ ਤਨ ਦੇ ਰੋਗ ਲੱਗੇ ਹੈ, ਉਹ ਸਾਡਾ ਪਰਮਾਤਮਾ ਹੀ ਦੂਰ ਕਰ ਸਕਦਾ ਹੈ। ਜੋ ਵਾਹਿਗੁਰੂ ਜੀ ਤੇ ਭਰੋਸਾ ਰੱਖਦਾ ਹੈ ਜਾਂ ਪਰਮਾਤਮਾ ਤੇ ਆਸ ਹੈ, ਬਾਬਾ ਦੀਪ ਸਿੰਘ ਜੀ ਤੇ ਆਸ ਹੈ। ਦੇਖੋ ਜੀ ਗੁਰੂ ਰੂਪ ਸੰਗਤ ਜੀ, ਕੁਝ ਸਮੇਂ ਤੋਂ ਤਿੰਨ ਚਾਰ ਸਾਲ ਤੋਂ ਚੁਪਹਿਰਾ ਸਾਹਿਬ ਐਤਵਾਰ, ਸ਼ਨੀਵਾਰ ਸਾਹਿਬ ਰਾਤ ਨੂੰ ਚੁਪਹਿਰਾ ਸਾਹਿਬ, ਐਤਵਾਰ ਚੁਪਹਿਰਾ ਸਾਹਿਬ, ਕਿੰਨੀ ਸੰਗਤ ਲੱਖਾਂ ਦੇ ਹਿਸਾਬ ਨਾਲ ਸੰਗਤ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਝੁਕਦੀ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਅਸੀਸਾਂ ਹੈ ਬਾਬਾ ਦੀਪ ਸਿੰਘ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਵਰ ਹਨ। ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਦਰ ਤੋਂ ਦਾਤ ਲਿਆਉਂਦੇ ਹਨ ਅਤੇ ਆਪਣੀਆਂ ਸੰਗਤਾਂ ਦੀਆਂ ਝੋਲੀਆਂ ਭਰਦੇ ਹਨ। ਕਿਉਂਕਿ ਆਪਾਂ ਗੁਰੂ ਰਾਮਦਾਸ ਜੀ ਦੇ ਦਰ ਤੇ ਜਾਂਦੇ ਹਾਂ ਨਾ, ਪਹਿਲਾਂ ਸਾਡੀ ਝੋਲੀ ਗੁਰੂ ਰਾਮਦਾਸ ਦੇ ਦਰ ਤੋਂ ਨਹੀਂ ਭਰਦੀ, ਬਾਬਾ ਦੀਪ ਸਿੰਘ ਜੀ ਪਹਿਲਾਂ ਝੋਲੀ ਭਰ ਦਿੰਦੇ ਆ। ਉਹ ਲਿਆਉਂਦੇ ਉਹਨਾਂ ਦੇ ਦਰ ਤੋਂ ਆ, ਪਰ ਝੋਲੀ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਭਰ ਜਾਂਦੀ ਹੈ। ਕਿਉਂਕਿ ਬਾਬਾ ਦੀਪ ਸਿੰਘ ਜੀ ਪਿਆਰੇ ਆ, ਗੁਰੂਆਂ ਦੇ ਬਹੁਤ ਜ਼ਿਆਦਾ ਪਿਆਰੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ।
ਲਾਡਲੇ।
ਮੈਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਆਪਣੇ ਦਾਸ ਤੋਂ ਕਹੂਵਿੰਡ ਸਾਹਿਬ ਬਹੁਤ ਸੇਵਾ ਤੋਂ ਮੇਰੀ ਮੈਰਿਜ ਨਹੀਂ ਹੋਈ ਮੇਰੀ, ਬਹੁਤ ਸੇਵਾ ਸਤਿਗੁਰੂ ਜੀ ਨੇ ਲਈ, ਅੱਜ ਤੱਕ ਲਾਜ ਰੱਖਦੇ ਆ ਰਹੇ ਆ। ਉਦੋਂ ਮੈਂ ਕੁਵਾਰਾ ਹਾਂ, ਬਾਬਾ ਜੀ ਨੇ ਬਹੁਤ ਤਕੜੀ ਸੇਵਾ ਮੇਰੇ ਕੋਲ ਲਈ ਉੱਥੇ, ਅੱਜ ਤੱਕ ਬਾਬਾ ਦੀਪ ਸਿੰਘ ਜੀ ਲਾਜ ਰੱਖਦੇ ਆ ਰਹੇ। ਫਿਰ ਇੱਥੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਇੱਥੇ ਮਹਾਰਾਜ ਜੀ ਨੇ ਮੇਰੇ ਕੋਲ ਸੇਵਾ ਲਈ, ਇੱਥੇ ਵੀ ਬਹੁਤ ਤਕੜੀ ਸੇਵਾ ਲਈ। ਉਹ ਸੇਵਾ ਦਾ ਫਲ ਅੱਜ ਤੱਕ ਮਹਾਰਾਜ ਦਿੰਦਾ ਰਿਹਾ, ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ, ਬਿਨ ਸੇਵਾ ਧ੍ਰਿਗ ਹੱਥ ਪੈਰ। ਸੇਵਾ ਤੋਂ ਬਿਨਾਂ ਜਿਹੜੇ ਹੱਥ ਹੱਥ ਪੈਰ ਆ ਉਹ ਧ੍ਰਿਗ ਆ। ਗੁਰਬਾਣੀ ਕਹਿੰਦੀ ਹੈ, ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਅਸੀਂ ਗੁਰੂ ਦੀ ਕਾਰ ਕਮਾਉਂਦੇ ਹਾਂ, ਗੁਰੂ ਘਰ ਜਾਂਦੇ ਹਾਂ ਜਾਂ ਸੇਵਾ ਕਰਦੇ ਹਾਂ ਜਾਂ ਦਰਸ਼ਨ ਕਰਦੇ ਹਾਂ, ਤੇ ਜਿਹੜਾ ਲਾਹਾ ਉਹ ਆਪਣੇ ਆਪ ਹੀ ਸਾਡੇ ਘਰ ਪਹੁੰਚ ਜਾਂਦਾ, ਸਾਨੂੰ ਮੰਗਣ ਦੀ ਲੋੜ ਨਹੀਂ ਆ। ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ ਨਾ, ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਬਾਬਾ ਦੀਪ ਸਿੰਘ ਜੀ ਵੀ ਬਹੁਤ ਹੀ ਸ਼ਕਤੀ ਦੇ ਮਾਲਕ ਹਨ।
ਕਿਉਂਕਿ ਦਾਸ ਨੇ ਉੱਥੇ ਵੀ ਡਿਊਟੀ ਕੀਤੀ ਹੈ ਥੋੜ੍ਹਾ ਚਿਰ। ਹੁਣ ਸ਼੍ਰੀ ਅਖੰਡ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਮੀਤ ਸਿੰਘ ਜੀ ਦੇ ਨਾਲ ਮੇਰੀ ਡਿਊਟੀ ਹੈ। ਸੋ ਮਹਾਰਾਜ ਜੀ ਕਿਰਪਾ ਕਰਦੇ ਆਪਣੀ ਸੇਵਾ ਆਪ ਲੈ ਰਹੇ ਨੇ। ਸੋ ਮਹਾਰਾਜ ਕਹਿੰਦੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਕਰਤਾ ਮੁਕਤ ਕੋ ਸੰਤ ਜਪਾਵੇ ਨਾਮ। ਕਿਉਂਕਿ ਬਾਬਾ ਦੀਪ ਸਿੰਘ ਜੀ ਸੰਤ ਮਹਾਂਪੁਰਖ ਬ੍ਰਹਮ ਗਿਆਨੀ ਹੋਏ ਆ। ਜੋ ਰਾਮ ਆ, ਰਾਮ ਤੇ ਸਾਡਾ ਸਾਨੂੰ ਮੁਕਤ ਕਰ ਸਕਦਾ ਨਾ, ਜਿਹੜਾ ਸੰਤ ਆ ਜਾਂ ਮਹਾਂਪੁਰਖ ਆ, ਬਾਬਾ ਦੀਪ ਸਿੰਘ ਜੀ ਆ, ਉਹ ਸਾਨੂੰ ਨਾਮ ਜਪਾ ਸਕਦੇ ਆ, ਉਹ ਸਾਨੂੰ ਨਾਮ ਦੇ ਸਕਦੇ ਆ। ਕਿਉਂਕਿ ਸੰਤਾਂ ਦੇ ਹੱਥ ਸੌਂਪੀ ਕੁੰਜੀ, ਮਹਾਰਾਜ ਜੀ ਦੀ ਜਿਹੜੀ ਆਪਣੀ ਗੁਰਬਾਣੀ ਦੀ ਆਪਣੀ ਜਿਹੜੀ ਕੁੰਜੀ ਆ ਜਾਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਆ, ਇਹਦਾ ਜਿਹੜਾ ਤਾਲਾ ਦੀ ਕੁੰਜੀ ਸੰਤਾਂ ਦੇ ਹੱਥ ਆ। ਸੰਤਾਂ ਦੇ ਸੰਗ ਜਿਹੜਾ ਨਾਮ ਜਪਣਾ, ਸੰਤਾਂ ਦਾ ਸੰਗ ਕਰਨਾ, ਉਹ ਸਾਨੂੰ ਤਾਰਦਾ। ਜਿਸ ਤਰ੍ਹਾਂ ਇੱਕ ਵਾਰ ਦੀ ਗੱਲ ਆ, ਸੰਤ ਕਬੀਰ ਜੀ, ਸੰਤ ਕਬੀਰ ਇੱਕ ਰਾਜਾ ਹੋਇਆ ਹੈ, ਰਾਜਾ ਹੋਇਆ ਤੇ ਉਹਦਾ ਅੰਤ ਸਮਾਂ ਆ ਗਿਆ ਜੀ। ਅੰਤ ਸਮਾਂ ਆ ਗਿਆ, ਰਾਜੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਸੀ ਕੀਤਾ, ਕੋਈ ਵੀ ਚੰਗਾ ਕੰਮ ਨਹੀਂ ਸੀ ਕੀਤਾ ਤੇ ਰਾਜੇ ਦਾ ਅੰਤ ਸਮਾਂ ਆ ਗਿਆ ਤੇ ਉਹਨਾਂ ਨੇ ਮਤਲਬ ਬੜੇ ਵੈਦ ਸੱਦੇ, ਬੜੇ ਕਿਸੇ ਕੋਲੋਂ ਕੋਈ ਗੱਲ ਨਾ ਬਣੀ ਤੇ ਅੰਤ ਸਮੇਂ ਕਬੀਰ ਸਿੰਘ ਨੂੰ ਕਬੀਰ ਜੀ ਨੂੰ ਬੁਲਾਇਆ ਗਿਆ ਰਾਜੇ ਕੋਲ। ਕਬੀਰ ਜੀ ਨੂੰ ਬੁਲਾਇਆ ਗਿਆ ਤੇ ਕਬੀਰ ਜੀ ਨੇ ਕਿਹਾ, ਰਾਜਨ ਤੁਹਾਡਾ ਅੰਤ ਸਮਾਂ ਆ ਗਿਆ ਹੈ, ਪਰ ਹੁਣ ਕੋਈ ਹੱਲ ਨਹੀਂ ਹੋ ਸਕਦਾ, ਹੁਣ ਤੁਸੀਂ ਮਤਲਬ ਤੁਹਾਨੂੰ ਇਸ ਦੁਨੀਆ ਤੋਂ ਜਾਣਾ ਹੀ ਪੈਣਾ। ਤੇ ਕਬੀਰ ਜੀ ਨੇ ਕਿਹਾ ਤੇ ਉਹਨਾਂ ਨੇ ਰਾਜੇ ਨੇ ਕਿਹਾ ਕਿ ਹੁਣ ਕੀ ਹੱਲ ਹੋ ਸਕਦਾ ਆ, ਜੇ ਮੈਂ ਤੇ ਨਾਮ ਨਹੀਂ ਜਪਿਆ, ਕੋਈ ਚੰਗਾ ਦੁਨੀਆ ਤੇ ਕਰਮ ਨਹੀਂ ਕੀਤਾ, ਤੇ ਇਹਦੇ ਇਹਦੇ ਵਾਸਤੇ ਕੀ ਹੋ ਸਕਦਾ? ਕਬੀਰ ਜੀ ਨੇ ਕਿਹਾ, ਰਾਜਨ ਜੀ ਇਸ ਨੂੰ ਕੋਈ ਚੰਗਾ ਕੋਈ ਕਰਮ ਨਹੀਂ ਕੀਤਾ, ਕੋਈ ਦਾਨ ਕੋਈ ਪੁੰਨ ਨਹੀਂ ਕੀਤਾ, ਤੁਹਾਨੂੰ ਨਰਕਾਂ ਦੇ ਭਾਗੀ ਬਣਨਾ ਪੈਣਾ। ਤੇ ਕਬੀਰ ਰਾਜਾ ਜੀ ਬਹੁਤ ਪਰੇਸ਼ਾਨ ਦੁੱਖ ਵਿੱਚ, ਪਰ ਕਬੀਰ ਜੀ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਜਾਓ, ਪਰ ਤੁਸੀਂ ਜਦੋਂ ਜਾਓਗੇ ਤੁਹਾਡਾ ਅੰਤ ਸਮਾਂ ਆ ਗਿਆ, ਤੁਸੀਂ ਜਦੋਂ ਤੁਹਾਨੂੰ ਜਮ ਲੈ ਕੇ ਜਾਣਗੇ ਤੁਹਾਨੂੰ ਨਰਕ ਸਵਰਗ ਦੋਵਾਂ ਚੀਜ਼ਾਂ ਦਿਖਾਈਆਂ ਜਾਣਗੀਆਂ। ਤੇ ਜਦੋਂ ਤੁਹਾਨੂੰ ਆਹ ਜਿਹੜੀਆਂ ਦੋ ਘੜੀਆਂ ਹੋਈਆਂ ਸਤਸੰਗ ਦੀਆਂ ਆਪਣੀਆਂ, ਇਹਦੇ ਵਾਸਤੇ ਤੁਹਾਨੂੰ ਪਹਿਲਾਂ ਉਹਨਾਂ ਦੋ ਮਿੰਟ ਵਾਸਤੇ ਨਰਕ ਦਿਖਾਉਣਾ ਵਾ, ਸਵਰਗ ਦਿਖਾਉਣਾ ਵਾ, ਫਿਰ ਤੁਹਾਨੂੰ ਉਹਨਾਂ ਨਰਕ ਲੈ ਲੈ ਕੇ ਜਾਣਾ। ਕਿਉਂਕਿ ਮਹਾਰਾਜ ਜੀ ਕਬੀਰ ਸਾਹਿਬ ਕਹਿੰਦੇ ਇੱਕ ਘੜੀ ਆਧੀ ਘੜੀ ਆਧੀ ਹੂਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਉਹਨਾਂ ਕਿਹਾ ਕਿ ਤੁਸੀਂ ਇਹ ਕਹਿਣਾ ਆ ਕਿ ਮੈਨੂੰ ਪਹਿਲਾਂ ਸਵਰਗ ਦਿਖਾ ਦਿਓ, ਮੁੜ ਕੇ ਤੁਸੀਂ ਨਰਕ 'ਚ ਲੈ ਜਾਣਾ। ਜਦੋਂ ਉਹਨਾਂ ਦਾ ਅੰਤ ਸਮਾਂ ਆ ਗਿਆ, ਚਲ ਗਏ, ਤੇ ਜੰਮਾ ਨੇ ਕਿਹਾ ਕਿ ਵੇਖੋ ਰਾਜਨ, ਤੁਸੀਂ ਦੋ ਮਿੰਟ ਵਾਸਤੇ ਕਬੀਰ ਸਾਹਿਬ ਜੀ ਨਾਲ ਤੁਹਾਡੀ ਵਿਚਾਰ ਵਟਾਂਦਰਾ ਹੋਈ ਆ, ਉਹਦੇ ਵਾਸਤੇ ਤੁਹਾਨੂੰ ਦੋ ਮਿੰਟ ਵਾਸਤੇ ਸਵਰਗ ਚ ਲਿਆ ਜਾਏ ਲਿਜਾਇਆ ਜਾਏਗਾ। ਜਦੋਂ ਉਹਨਾਂ ਨੂੰ ਸਵਰਗ ਕਹਿੰਦੇ ਕਿ ਤੁਸੀਂ ਦੱਸੋ ਪਹਿਲਾਂ ਸਵਰਗ ਦੇਖਣਾ ਕਿ ਨਰਕ ਦੇਖਣਾ? ਰਾਜਾ ਕਹਿੰਦਾ ਕਿ ਤੁਸੀਂ ਮੈਨੂੰ ਸਵਰਗ ਦਿਖਾ ਦਿਓ, ਮੁੜ ਕੇ ਤੁਸੀਂ ਨਰਕਾਂ 'ਚ ਲੈ ਜਾਣਾ। ਜਦੋਂ ਉਹਨਾਂ ਨੇ ਸਵਰਗ 'ਚ ਪ੍ਰਵੇਸ਼ ਕੀਤਾ, ਸਵਰਗ 'ਚ ਪ੍ਰਵੇਸ਼ ਕੀਤਾ, ਜਦੋਂ ਅੰਦਰ ਵੜੇ ਤੇ ਅੰਦਰ ਸੰਗਤਾਂ ਬੈਠੀਆਂ ਨਾਮ ਜਪ ਰਹੀਆਂ ਤੇ ਸਾਹਮਣੇ ਸਿੰਘਾਸਨ ਤੇ ਕਬੀਰ ਜੀ ਬੈਠੇ ਸੀ। ਕਬੀਰ ਜੀ ਬੈਠੇ ਸੀ ਸਿੰਘਾਸਨ ਤੇ। ਰਾਜਨ ਤੋਂ ਪਹਿਲਾਂ ਕਬੀਰ ਜੀ ਉੱਥੇ ਪਹੁੰਚ ਕੇ ਦੇਖ ਕੇ ਹੈਰਾਨ ਹੋਇਆ ਰਾਜਨ ਕਿ ਕਬੀਰ ਜੀ ਤੁਸੀਂ ਇੱਥੇ? ਕਹਿੰਦੇ ਕਿ ਇਹ ਸਾਡੀ ਹੀ ਸਾਰੀ ਵਾਰਤਾ ਰਚੀ ਹੋਈ ਸੀ, ਤਾਂਹੀਓ ਤੁਹਾਨੂੰ ਇੱਥੋਂ ਜਿਹੜਾ ਦੋ ਮਿੰਟ ਸੰਗ ਹੋਇਆ, ਤਾਂਹੀਓ ਤੁਹਾਨੂੰ ਅਸੀਂ ਸਵਰਗ 'ਚ ਬੁਲਾਇਆ। ਤੁਸੀਂ ਹੁਣ ਇੱਥੇ ਬੈਠ ਜਾਓ, ਬਹਿ ਕੇ ਤੇ ਰੱਬ ਰੱਬ ਕਰੋ, ਵਾਹਿਗੁਰੂ ਦਾ ਸਿਮਰਨ ਕਰੋ। ਉਹਨਾਂ ਕਿਹਾ ਕਿ ਨਹੀਂ, ਮੈਨੂੰ ਤੇ ਦੋ ਮਿੰਟ ਵਾਸਤੇ ਰਸ- ਅਹ ਮਿਲਿਆ ਸਮਾਂ, ਉਸ ਤੋਂ ਬਾਅਦ ਮੈਨੂੰ ਬਾਹਰ ਜੰਮ ਉਡੀਕ ਰਿਹਾ ਤੇ ਮੈਂ ਤੇ ਬਸ ਦੋ ਮਿੰਟ ਵਾਸਤੇ ਕਿਹਾ। ਕਬੀਰ ਜੀ ਨੇ ਕਿਹਾ ਨਹੀਂ, ਤੁਸੀਂ ਹੁਣ ਇੱਥੇ ਬੈਠੋ, ਕਿਉਂਕਿ ਜੰਮ ਜਿਹੜੇ ਉਹ ਸਵਰਗ ਦੇ ਅੰਦਰ ਨਹੀਂ ਵੜ ਸਕਦੇ, ਉਹ ਸਵਰਗ ਦੇ ਦਵਾਰ ਤੇ ਬਾਹਰ ਆ। ਤੁਸੀਂ ਦੋ ਮਿੰਟ ਬਹਿ ਕੇ ਇੱਥੇ ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ, ਪ੍ਰਮਾਤਮਾ ਭਗਵਾਨ ਦਾ ਨਾਮ ਜਪੋ, ਤੁਹਾਨੂੰ ਬਾਹਰ ਦੇਖਣ ਦੀ ਲੋੜ ਨਹੀਂ। ਫਿਰ ਉਹ ਬਹਿ ਗਏ, ਉੱਥੇ ਬਹਿ ਗਏ, ਕਬੀਰ ਜੀ ਦੀ ਸਤਸੰਗ 'ਚ ਬਹਿ ਗਏ ਤੇ ਜੰਮ ਉਡੀਕ ਉਡੀਕ ਕੇ ਬਾਹਰ ਆਪੇ ਚਲੇ ਗਏ। ਇਹ ਸੰਗਤ ਦਾ ਫਲ ਹੈ। ਸੰਗਤ ਦਾ ਫਲ। ਇੱਕ ਵਾਰ ਦੀ ਗੱਲ ਹੈ ਕਿ ਇੱਕ ਮਾਤਾ ਜੀ, ਮਾਤਾ ਜੀ ਹਰ ਇੱਕ ਜਿੱਥੇ ਵੀ ਭਾਈ ਗੁਰਕਿਰਪਾਲ ਜੀ ਦੀ ਕਥਾ ਹੁੰਦੀ, ਵਿਚਾਰ ਹੁੰਦੇ ਸੀ, ਉਹ ਮਾਤਾ ਜੀ ਉੱਥੇ ਚਲੇ ਜਾਂਦੇ। ਜਿਵੇਂ ਅੱਜ ਅੰਮ੍ਰਿਤਸਰ ਆ, ਅੰਮ੍ਰਿਤਸਰ ਦੇ ਵਿੱਚ ਕਥਾ ਅਹ ਭਾਈ ਗੁਰਕਿਰਪਾਲ ਜੀ ਦਾ ਸਤਸੰਗ ਹੋ ਰਿਹਾ, ਉਹਨਾਂ ਦੇਖਿਆ ਕਿ ਮਾਤਾ ਜੀ ਉੱਥੇ ਬੈਠੇ ਆ। ਅਗਲੇ ਦਿਨ ਲੁਧਿਆਣੇ ਆ, ਉਹਨਾਂ ਦੇਖਿਆ ਕਿ ਮਾਤਾ ਜੀ ਲੁਧਿਆਣੇ ਆ, ਸਾਡੇ ਤੋਂ ਪਹਿਲਾਂ ਹੀ ਆ ਗਏ, ਇੱਥੇ ਕਥਾ ਸੁਣ ਲਿਆ। ਕਿਤੇ ਹੋਰ ਏਰੀਏ ਦਾ ਇੱਕ, ਅਹ ਭਾਈ ਗੁਰਕਿਰਪਾਲ ਜੀ ਨੇ ਇੱਕ ਦਿਨ ਪੁੱਛ ਹੀ ਲਿਆ ਮਾਤਾ ਜੀ ਨੂੰ ਕਿ ਮਾਤਾ ਜੀ, ਚੱਕਰ ਕੀ ਹੈ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਹੀ ਹਾਜ਼ਰ ਹੋ ਜਾਂਦੇ ਹੋ, ਇਹ ਕੀ ਮਤਲਬ ਕੀ ਤੁਹਾਡੇ ਨਾਲ ਕੀ ਮਤਲਬ ਇਹਦਾ ਲਾਭ ਕੀ ਆ?